ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੇ ਟਾਈਮ ਬਾਅਦ ਮੇਰਾ ਗੱਲਾਂ ਕਰਨ ਨੂੰ ਜੀ ਕਰਦਾ ਐਦਾਂ, ਵੈਸੇ ਬਲੌਗ ਜਿੱਦਾਂ ਬਣਾਈ ਜਾਂਦੇ ਰਹਿੰਦੇ ਆ। ਅਸਲ 'ਚ ਨਾ ਮੈਂ ਬੜਾ ਸੁਣਿਆ ਇੱਦਾਂ ਕਿ ਅਸੀਂ ਜ਼ਿੰਦਗੀ ਦੇ ਵਿੱਚ ਤਾਂ ਨਹੀਂ ਕੁਛ ਕਰ ਰਹੇ ਜਾਂ ਮੇਰੇ ਨਾਲ ਮਾੜਾ ਤਾਂ ਹੋ ਰਿਹਾ ਕਿਉਂਕਿ ਮੇਰੇ 'ਤੇ ਕਿਸੇ ਨੇ ਕਰਾ ਤਾ ਜਾਂ ਮੇਰੇ ਬਾਰੇ ਉਹ ਮਾੜਾ ਸੋਚਦਾ ਜਾਂ ਇੱਦਾਂ ਇੱਦਾਂ ਕੁਛ ਆਪਾਂ ਕਰਦੇ ਹਾਂ, ਹੈ ਨਾ, ਵੀ ਕਿਸੇ ਸ਼ਰੀਕੇ ਨੇ ਕਰਵਾ ਤਾ ਜਾਂ ਕਿਸੇ ਫਲਾਨੇ ਨੇ ਕਰਵਾ ਤਾ ਜਾਂ ਮੇਰਾ ਦੋਸਤ ਜਾਂ ਮੇਰਾ ਰਿਸ਼ਤੇਦਾਰ ਮੇਰੇ 'ਤੇ ਲੱਗਦਾ ਤਾਂ ਕਰਕੇ, ਉਹਨਾਂ ਕਰਕੇ ਮੇਰੀ ਜ਼ਿੰਦਗੀ 'ਚ ਜਿਹੜਾ ਵੀ ਹੋ ਰਿਹਾ ਉਹ ਮਾੜਾ ਹੋ ਰਿਹਾ ਜਾਂ ਮੈਂ ਕਾਮਯਾਬ ਤਾਂ ਨਹੀਂ ਹੋ ਰਿਹਾ। ਇਹ ਅੱਜ ਗੱਲ ਤਾਂ ਚੇਤੇ ਆਈ ਵੀ ਮੈਂ ਨਾ ਇੱਕ ਕਹਾਵਤ ਪੜ੍ਹੀ, ਉਹ ਬੜੀ ਵਧੀਆ ਸੀ ਵੀ ਕਾਵਾਂ ਦੇ ਕਹੇ ਕਿਤੇ ਢੋਰ ਨਹੀਂ ਮਰਦੇ ਹੁੰਦੇ। ਸਿਆਣਿਆਂ ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਜੇਕਰ ਕਾਂ ਬੋਲੀ ਜਾਣਗੇ ਨਾ, ਕਾਂ ਕਾਂ ਕਰੀ ਜਾਣਗੇ, ਕਿਉਂਕਿ ਉਹ ਹੱਡਾ ਰੂੜੀ ਦੇ ਵਿੱਚ ਮਾਸ ਖਾਂਦੇ ਆ ਤੇ ਢੋਰ ਮਤਲਬ ਪਸ਼ੂ ਜਾਨਵਰ ਕੋਈ ਵੀ, ਤੇ ਜੇ ਉਹ ਚਾਹੁਣਗੇ ਤਾਂ ਇਹ ਨਹੀਂ ਵੀ ਪਸ਼ੂ ਮਰ ਜਾਣਗੇ ਤੇ ਉਹ ਉਹਨਾਂ ਦਾ ਢਿੱਡ ਭਰੂਗਾ। ਤਾਂ ਇਹਨਾਂ ਦੇ ਇਹ ਬੜੀ ਘੈਂਟ ਗੱਲ ਹੈ ਕਿ ਜੇਕਰ ਕੋਈ ਤੁਹਾਡੇ ਲਈ ਮਾੜਾ ਸੋਚਦਾ ਜਾਂ ਇਹ ਸੋਚਦਾ ਵੀ ਇਹ ਕਾਮਯਾਬ ਨਾ ਹੋ ਸਕੇ ਤੇ ਤੁਸੀਂ ਕਾਮਯਾਬ ਨਹੀਂ ਹੁੰਦੇ, ਇੱਦਾਂ ਕਦੇ ਨਹੀਂ ਹੁੰਦਾ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਜਿਉ ਰਹੇ ਹੋ, ਤੁਸੀਂ ਆਪਣੇ ਹਿਸਾਬ ਨਾਲ ਆਪਦਾ ਕੰਮ ਧੰਦਾ ਕਰਦੇ ਹੋ, ਅਗਲਾ ਆਪਦੇ ਹਿਸਾਬ ਨਾਲ ਕਰਦਾ। ਹਾਂ, ਜੇਕਰ ਕੋਈ ਟੂਣਾ ਟਾਮਣ ਕਿਸੇ 'ਤੇ ਕਰਦਾ ਵੀ ਆ ਤਾਂ ਆਪਦਾ ਸਮਾਂ ਬਰਬਾਦ ਕਰਦਾ, ਇਹਦੇ ਨਾਲ ਫਰਕ ਕਿਸੇ ਨੂੰ ਕੁਛ ਨਹੀਂ ਪੈਂਦਾ। ਠੀਕ ਹੈ, ਮਾਨਸਿਕ ਤੌਰ 'ਤੇ ਅਸੀਂ ਥੋੜ੍ਹੇ ਜਿਹੇ ਇੱਦਾਂ ਹੋ ਜਾਂਦੇ ਹਾਂ ਜੇਕਰ ਸਾਨੂੰ ਪਤਾ ਲੱਗਦਾ ਕਿ ਸਾਡੇ 'ਤੇ ਇੱਦਾਂ ਕਿਸੇ ਨੇ ਟੂਣਾ ਟਾਮਣ ਕੀਤਾ। ਅਸਲ ਦੇ ਵਿੱਚ ਇੱਦਾਂ ਚੀਜ਼ਾਂ ਨਾਲ ਕਿਸੇ ਦਾ ਕੋਈ ਫਰਕ ਨਹੀਂ ਪੈਣ ਲੱਗਿਆ ਕਿਸੇ ਨੂੰ। ਇਹਦਾ ਅਸਲ 'ਚ ਕਾਰਨ ਇੱਕ ਹੋਰ ਵੀ ਹੈਗਾ। ਕਈ ਵਾਰ ਨਾ ਅਸੀਂ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀ ਲੈਣਾ ਪਸੰਦ ਨਹੀਂ ਕਰਦੇ, ਹੈ ਨਾ, ਲੈਂਦੇ ਨਹੀਂ ਅਸਲ 'ਚ। ਉਹ ਜ਼ਿੰਮੇਵਾਰੀ ਕਿਹੜੀ? ਜਿਵੇਂ ਮੰਨ ਲਓ ਗਲਤੀਆਂ ਹੋ ਰਹੀਆਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਤੋਂ, ਜਾਂ ਅਸੀਂ ਕਾਮਯਾਬ ਤਾਂ ਹਰੇਕ ਬੰਦਾ ਹੋ ਸਕਦਾ ਜੇ ਉਹ ਮਿਹਨਤ ਕਰਦਾ ਸਹੀ ਸਿੱਧੇ ਤਰੀਕੇ ਨਾਲ, ਆਲਸ ਨਹੀਂ ਦਿਖਾਉਂਦਾ ਤੇ ਮਤਲਬ ਵਧੀਆ ਆਪਦੇ ਜਿਹੜਾ ਵੀ ਕੰਮ ਕਰਨਾ ਚਾਹੁੰਦਾ ਉਹਦੇ 'ਚ, ਚਾਹੇ ਉਹ ਖੇਤੀ ਹੈ, ਚਾਹੇ ਉਹ ਨੌਕਰੀ ਹੈ, ਚਾਹੇ ਉਹ ਕੋਈ ਕਲਾ ਦਾ ਖੇਤਰ ਹੈ, ਚਾਹੇ ਉਹ ਬਿਜ਼ਨਸ ਹੈ, ਕਿਤੇ ਵੀ ਹੈ, ਕਾਮਯਾਬ ਬੰਦੇ ਉਹੀ ਹੁੰਦੇ ਆ ਜਿਹੜੇ ਉਹਦੇ 'ਚ ਲਗਾਤਾਰ ਲੱਗੇ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਕਾਮਯਾਬ ਹਾਂ ਤੇ ਮੈਂ ਤੁਹਾਨੂੰ ਜਿਹੜਾ ਦੱਸ ਰਿਹਾ, ਮੈਂ ਤਾਂ ਸਿਰਫ ਇਹ ਕਹਿ ਰਿਹਾ ਕਿ ਜਿਹੜੇ ਬੰਦੇ ਇੱਦਾਂ ਸੋਚਦੇ ਆ ਕਿ ਕਿਸੇ ਦੇ ਕਾਰਨ ਕਰਕੇ ਸਾਡੇ ਤੋਂ ਨਹੀਂ ਹੋਇਆ, ਇਹ ਅਸਲ 'ਚ ਕਿਸੇ ਦੇ ਕਾਰਨ ਕਰਕੇ ਨਹੀਂ, ਇਹ ਅਸੀਂ ਆਪਣੇ ਖੁਦ ਦੀਆਂ ਗਲਤੀਆਂ ਕਰਕੇ ਨਹੀਂ ਕਰ ਸਕਦੇ। ਬਹੁਤੇ ਆਲਸੀ ਹੁੰਦੇ ਆ ਕਈ ਵਾਰੀ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਖਾਂਦੇ ਪੀਂਦੇ ਹਾਂ ਜਿਹੜਾ ਕਿ ਸਾਡੀ ਜੀਭ ਦਾ ਵੀ ਗੱਲ ਹੁੰਦੀ ਹੈ, ਤਾਂ ਅਸੀਂ ਜੇ ਕੋਈ ਬਹੁਤ ਬਿਮਾਰ ਹੁੰਦਾ ਤਾਂ ਕਹਿੰਦੇ ਹਾਂ ਵੀ ਮੇਰਾ ਕਿਸੇ ਨੇ ਕਰਾ ਤਾ। ਜੇਕਰ ਕੋਈ ਆਪਦੇ ਕਿੱਤੇ 'ਚ ਕਾਮਯਾਬ ਨਹੀਂ ਹੋ ਸਕਦਾ ਤਾਂ ਉਹ ਕਹਿੰਦੇ ਆ ਵੀ ਮੇਰੇ 'ਤੇ ਕਿਸੇ ਨੇ ਉਹ ਕਰਤਾ। ਤਾਂ ਇਹ ਅਸੀਂ ਆਪਣੀ ਜ਼ਿੰਮੇਵਾਰੀ ਖੁਦ ਲਈਏ, ਇਹ ਨੈਗੇਟਿਵਿਟੀ ਨੂੰ ਆਪਦੇ ਅੰਦਰ ਕਦੇ ਨਾ ਉਹ ਕਰੀਏ ਕਿ ਕਿਸੇ ਦੇ ਕਾਰਨ ਕਰਕੇ ਸਾਡੇ ਜ਼ਿੰਦਗੀ 'ਤੇ ਪ੍ਰਭਾਵ ਪਊਗਾ।
ਜੇ ਹੁਣ ਕੋਈ ਬੰਦਾ ਸੋਚੂਗਾ, ਬੈਠਾ ਸੋਚੀ ਜਾਵੇ ਵੀ ਫਲਾਨੇ ਦਾ ਮੈਂ ਮਾੜਾ ਕਰਨਾ ਤੇ ਉਹਦਾ ਮਾੜਾ ਹੋ ਜਾਊਗਾ, ਤਾਂ ਉਹ ਜਿਹੜੀ ਕਹਾਵਤ ਆ ਉਹ ਬੜੀ ਕਮਾਲ ਦੀ ਹੈ ਵੀ ਕਾਵਾਂ ਦੇ ਕਹੇ ਢੋਰ ਨਹੀਂ ਮਰਦੇ ਹੁੰਦੇ। ਜੇ ਕੋਈ ਕਹੀ ਜਾਂਦਾ ਤੇ ਉਹਦੇ ਨਾਲ ਕਿਸੇ ਦੂਜੇ ਦਾ ਕੁਝ ਮਾੜਾ ਨਹੀਂ ਹੋਣ ਲੱਗਿਆ, ਜਾਂ ਕੋਈ ਕਰੀ ਜਾਂਦਾ ਤਾਂ ਨਹੀਂ ਹੋਣ ਲੱਗਿਆ। ਜਿਹੜਾ ਗੁਰੂ ਮਹਾਰਾਜ ਆ ਉਹ ਤੁਹਾਡਾ ਉਨਾ ਹੀ ਹੈ ਜਿੰਨਾ ਉਹਨਾਂ ਦਾ ਹੋਊਗਾ। ਪਰ ਜੇ ਉਹ ਗਲਤ ਜਾਂ ਜਿਹਨੂੰ ਆਪਾਂ ਕਹਿੰਦੇ ਕਿ ਗਲਤ ਤਰੀਕੇ ਨਾਲ ਤੁਹਾਡੇ ਤੇ ਕੁਝ ਵੀ ਟੂਣਾ ਟਾਮਣ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਜ਼ਿਆਦਾ ਨੈਗੇਟਿਵ ਹੋਣਗੇ, ਉਹ ਜ਼ਿਆਦਾ ਪਿੱਛੇ ਜਾਣਗੇ, ਨਾ ਕਿ ਤੁਸੀਂ। ਤੁਸੀਂ ਬਹੁਤ ਸਾਰੇ ਲੋਕ ਜਿਹੜੇ ਮੇਰੇ ਦੋਸਤ ਹੈ ਜਾਂ ਕੁਝ ਹੋਰ ਵੀ ਹੈ, ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਈ ਵਾਰ ਕਰਦੇ ਹਾਂ ਵੀ ਇੱਕ ਹੋਰ ਗੱਲ ਕਿ ਵੀ ਆਹ ਇੱਦਾਂ ਨਾ ਕਰੋ, ਲੋਕਾਂ ਦਾ ਦੰਦ ਲੈ ਲੈਂਦਾ। ਇਹ ਗੱਲ ਕਿਤੇ ਨਾ ਕਿਤੇ ਸਹੀ ਵੀ ਹੈ, ਲੋਕਾਂ ਦਾ ਦੰਦ ਲੈ ਲੈਂਦਾ, ਇਹ ਕਹਾਵਤ ਆਮ ਹੀ ਪਿੰਡਾਂ ਦੇ ਵਿੱਚ ਬੋਲੀ ਜਾਂਦੀ ਹੈ ਵੀ ਜ਼ਿਆਦਾ ਹਵਾ ਨਾ ਕਰੋ, ਜ਼ਿਆਦਾ ਜਿੱਦਾਂ ਤਾਮਾ ਜਾਮਾ ਜ਼ਿਆਦਾ ਨਾ ਕਰੋ, ਓਵਰ ਨਾ ਹੋਵੋ, ਤਾਂ ਜੋ ਲੋਕ ਕਹਿਣਗੇ ਤੇ ਉਹ ਸਾਡੇ 'ਤੇ ਪ੍ਰਭਾਵ ਪਊਗਾ। ਕੁਛ ਹੱਦ ਤੱਕ ਇਹ ਚੀਜ਼ਾਂ ਮਾੜੀਆਂ ਹੁੰਦੀਆਂ ਜੇਕਰ ਤੁਸੀਂ ਓਵਰ ਕਰਦੇ ਹੋ। ਮੰਨ ਲਓ ਤੁਸੀਂ ਵੱਡੀ ਗੱਡੀ ਦਿਖਾਵਾ ਕਰਦੇ ਹੋ, ਵੱਡਾ ਘਰ, ਵੱਡਾ ਵਿਆਹ ਕਰਦੇ ਹੋ, ਤੇ ਇਹ ਦਿਖਾਵੇ ਕਰਦੇ ਆ ਜਦੋਂ ਆਪਾਂ, ਤਾਂ ਉਦੋਂ ਲੋਕ ਇਹ ਕਹਿੰਦੇ ਆ ਵੀ ਇਹ ਨਾ ਇੱਦਾਂ ਜ਼ਿਆਦਾ ਕਰ ਰਹੇ ਆ ਜਾਂ ਕੁਛ ਵੀ। ਉਦੋਂ ਇਹ ਕਹਾਵਤ ਇੱਦਾਂ ਬਣੀ ਹੋਈ ਹੈ ਵੀ ਲੋਕਾਂ ਦਾ ਦੰਦ ਲੈ ਲੈਂਦਾ ਜੇ ਜ਼ਿਆਦਾ ਅਸੀਂ ਇੱਦਾਂ ਕਰਦੇ ਹਾਂ। ਤਾਂ ਅਸਲ ਦੇ ਵਿੱਚ ਜਿਹੜੀ ਨੈਗੇਟਿਵਿਟੀ ਹੈ ਉਹਨੂੰ ਨਾ ਦੋਨੇ ਪੱਖਾਂ ਤੋਂ ਦੇਖਿਆ ਜਾਵੇ। ਜੇਕਰ ਅਸੀਂ ਬਹੁਤ ਜ਼ਿਆਦਾ ਕਾਮਯਾਬ ਹੋ ਰਹੇ ਹਾਂ ਆਪਦੇ ਕਿੱਤੇ ਦੇ ਵਿੱਚ ਤਾਂ ਉਹਦਾ ਦਿਖਾਵਾ ਵੀ ਗਲਤ ਹੈ। ਜੇਕਰ ਅਸੀਂ ਨਹੀਂ ਹੋ ਰਹੇ ਤੇ ਅਸੀਂ ਕਿਸੇ 'ਤੇ ਸਿੱਟ ਰਹੇ ਹਾਂ ਕਿ ਵੀ ਯਾਰ ਫਲਾਨੇ ਬੰਦੇ ਕਰਕੇ ਨਹੀਂ ਹੋ ਰਿਹਾ ਜਾਂ ਫਲਾਨੇ ਸ਼ਰੀਕੇ ਕਰਕੇ ਨਹੀਂ ਹੋ ਰਿਹਾ, ਧੌਂਕੇ ਕਰਕੇ ਨਹੀਂ ਹੋ ਰਿਹਾ, ਇਹ ਸਰਾਸਰ ਗਲਤ ਗੱਲ ਹੈ। ਸਾਨੂੰ ਆਪਣੇ 'ਤੇ ਪੂਰਾ ਕੌਨਫੀਡੈਂਸ ਹੋਣਾ ਚਾਹੀਦਾ, ਪੋਜ਼ੀਟਿਵ ਸੋਚਣਾ ਚਾਹੀਦਾ। ਜੇ ਨਹੀਂ ਹੋ ਰਿਹਾ ਤਾਂ ਉਹਦੀ ਰਜ਼ਾ ਹੈ, ਕੁਛ ਹੋਰ ਕਰਵਾਉਣਾ ਚਾਹੁੰਦਾ, ਸਾਨੂੰ ਕੁਛ ਹੋਰ ਕਰਨਾ ਚਾਹੀਦਾ। ਜੇ ਹੋ ਰਿਹਾ ਤਾਂ ਉਹ ਬਹੁਤ ਚੰਗੀ ਗੱਲ ਹੈ, ਕਿਉਂਕਿ ਜੇਕਰ ਤੁਸੀਂ ਪੋਜ਼ੀਟਿਵ ਹੋਵੋਗੇ, ਆਪਣੇ ਆਪ 'ਤੇ ਯਕੀਨ ਰੱਖੋਗੇ, ਆਪਣੀਆਂ ਗਲਤੀਆਂ ਦੀ ਜ਼ਿੰਮੇਵਾਰੀ ਖੁਦ ਲਓਗੇ ਕਿ ਯਾਰ ਇਹ ਮੈਂ ਗਲਤ ਕੀਤਾ ਤਾਂ ਕਰਕੇ ਗਲਤ ਹੋਇਆ, ਕਿਸੇ ਦੀ ਕੋਈ ਗਲਤੀ ਨਹੀਂ, ਤਾਂ ਮੈਨੂੰ ਲੱਗਦਾ ਸਾਡੇ ਲਈ ਬਹੁਤ ਚੰਗਾ ਹੋਊਗਾ। ਅਸੀਂ ਪੋਜ਼ੀਟਿਵ ਹੋਵਾਂਗੇ ਤੇ ਬਹੁਤ ਕੁਛ ਹੋਰ ਕਰ ਸਕਦੇ ਹਾਂ। ਤੇ ਅਸੀਂ ਕਰਨ ਕਰਾਉਣ ਨੂੰ ਕੁਛ ਨਹੀਂ, ਇੱਥੇ ਮੰਜ਼ਿਲ ਤਾਂ ਕੋਈ ਹੈ ਨਹੀਂ, ਟੀਚਾ ਕਿਤੇ ਵੀ ਨਹੀਂ ਜਾਣਾ। ਜਿਹੜੀ ਵੀ ਜ਼ਿੰਦਗੀ ਚੱਲੀ ਜਾਂਦੀ ਹੈ ਉਹਦੇ 'ਚ ਘੱਟੋ ਘੱਟ ਅਸੀਂ ਇੱਦਾਂ ਖੁਸ਼ ਰਹਿ ਸਕਦੇ ਹਾਂ ਕਿ ਅਸੀਂ ਆਪਦੀ ਜ਼ਿੰਦਗੀ ਦੀ, ਆਪਦੇ ਗਲਤੀਆਂ ਦੀ, ਆਪਦੀਆਂ ਚੰਗਿਆਈਆਂ ਦੀ ਜ਼ਿੰਮੇਵਾਰੀ ਖੁਦ ਲਈਏ। ਸਤਿ ਸ਼੍ਰੀ ਅਕਾਲ।